ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁੱਖ ਕੌਮ ਦੀ ਮਨਾ ਕੇ ਤੇਰੇ ਵਾਂਗੂ ਉਜੜਿਆ ਆਪ ਨਾ ਕੋਈ। ਸੁੱਖ ਕੌਮ ਦੀ ਮਨਾ ਕੇ ਤੇਰੇ ਵਾਂਗੂ ਉਜੜਿਆ ਆਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਚੱਕ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਚੱਕ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ। ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਕੌਣ ਚਾਹੁੰਦਾ ਮੰਨਣਾ ਨੀ ਪੁੱਤਰਾਂ ਦੇ ਸਰ ਨੂੰ, ਕੌਣ ਚਾਹੁੰਦਾ ਮੰਨਣਾ ਨੀ ਪੁੱਤਰਾਂ ਦੇ ਸਰ ਨੂੰ। ਸੱਚ ਦੱਸਿਓ ਕਿੰਨਾ ਕੁ ਯਾਦ ਕੀਤਾ ਜੋਰਾਵਰ ਨੂੰ, ਸੱਚ ਦੱਸਿਓ ਕਿੰਨਾ ਕੁ ਯਾਦ ਕੀਤਾ ਜੋਰਾਵਰ ਨੂੰ। ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਚੁੱਭਿਆ ਨੀ ਕੰਡਾ ਜਾਂਦਾ ਜਰਿਆ ਔਲਾਦ ਨੂੰ, ਚੁੱਭਿਆ ਨੀ ਕੰਡਾ ਜਾਂਦਾ ਜਰਿਆ ਔਲਾਦ ਨੂੰ। ਕਿਹੜੇ ਹਾਲ ਸੁਣੀ ਹੋਣੀ ਨੇ ਜੀ ਵੱਜਦੀ ਜੁਝਾਰ ਨੂੰ, ਕਿਹੜੇ ਹਾਲ ਸੁਣੀ ਹੋਣੀ ਨੇ ਜੀ ਵੱਜਦੀ ਜੁਝਾਰ ਨੂੰ। ਪੁੱਤ ਡਿੱਗਦੇ ਨੂੰ ਵੇਖ ਕੇ ਜੈਕਾਰੇ, ਪੁੱਤ ਡਿੱਗਦੇ ਨੂੰ ਵੇਖ ਕੇ ਜੈਕਾਰੇ, ਸਕਦਾ ਅਲਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਬਣ ਗਏ ਨੇ ਲਾਸ਼ਾਂ ਦੋਵੇਂ, ਹੋਏ ਠੰਡੇ ਸੀਤ ਨੇ। ਬਣ ਗਏ ਨੇ ਲਾਸ਼ਾਂ ਦੋਵੇਂ, ਹੋਏ ਠੰਡੇ ਸੀਤ ਨੇ। ਕਿਵੇਂ ਆਖਦਾ ਪਾਇਓ ਨਾ ਕੋਈ ਕਫਨ ਅਜੀਤ ਤੇ, ਕਿਵੇਂ ਆਖਦਾ ਪਾਇਓ ਨਾ ਕੋਈ ਕਫਨ ਅਜੀਤ ਤੇ। ਪੁੱਤ ਤੋਰਨੇ ਸਾਵੇਂ ਹੀ ਨਿਰਵੈਰ, ਪੁੱਤ ਤੋਰਨੇ ਸਾਵੇਂ ਹੀ ਨਿਰਵੈਰ, ਜੀ ਐਸਾ ਸੰਤਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁੱਖ ਕੌਮ ਦੀ ਮਨਾ ਕੇ ਤੇਰੇ ਵਾਂਗੂ ਉਜੜਿਆ ਆਪ ਨਾ ਕੋਈ। ਸੁੱਖ ਕੌਮ ਦੀ ਮਨਾ ਕੇ ਤੇਰੇ ਵਾਂਗੂ ਉਜੜਿਆ ਆਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ, ਤੇਰੇ ਜਿਹਾ ਬਾਪ ਨਾ ਕੋਈ, ਤੇਰੇ ਜਿਹਾ ਬਾਪ ਨਾ ਕੋਈ।